ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਬਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਧਰਤੀ ਤੇ ਰੂਹਾਨੀਅਤ ਦਾ ਕੇਂਦਰ, ਜਿੱਥੇ ਸਾਰੀ ਦੁਨੀਆ ਤੋਂ ਲੋਕ ਨਤਮਸਤਕ ਹੋਣ ਲਈ ਆਉਂਦੇ ਹਨ, ਜਿੱਥੇ ਸੰਗਤਾਂ ਤਕਰੀਬਨ ਹਰ ਰੋਜ਼ ਇੱਥੇ ਲੱਖਾਂ ਦੀ ਤਾਦਾਦ 'ਚ ਮੱਥਾ ਟੇਕਦੀਆਂ ਹਨ। ਸਰਾਵਾਂ ਦੇ ਵਿੱਚ ਗਰਮ ਮੈਟ ਜਿਹੜੇ ਉਹ ਵਿਛਾਏ ਹਨ, ਤਾਂ ਜੋ ਜਿਹੜੀ ਨੰਗੇ ਪੈਰ ਵੀ ਸੰਗਤ ਆਉਂਦੀ ਆ ਉਹਨਾਂ ਨੂੰ ਵੀ, ਜਾਂ ਕਿਸੇ ਨੇ ਰੈਸਟ ਕਰਨੀ ਆ ਉਹਨਾਂ ਨੂੰ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਹੋਵੇ। ਗਰਮ ਮੈਟਾਂ ਦੇ ਉੱਤੇ ਅਸੀਂ ਆਪਣੇ ਗੱਦੇ ਵਿਛਾਏ ਹਨ। ਪ੍ਰੋਪਰ ਜਿਹੜੀ ਸਾਰਾਗੜ੍ਹੀ ਨਿਵਾਸ ਉੱਤੇ ਤੇ ਸਾਡੀ ਫੁੱਲੀ ਹੀਟਿੰਗ ਹੈ ਨਾ, ਉਸ ਤਰ੍ਹਾਂ ਹੀਟਿੰਗ ਹੈ। ਜਿਹੜੀ ਬਾਕੀ ਸਰਾਵਾਂ ਉੱਥੇ ਵੀ ਅਸੀਂ ਇਹੋ ਜਿਹਾ ਜਿਹੜਾ ਖਾਸ ਧਿਆਨ ਰੱਖਿਆ ਕਿ ਸੰਗਤਾਂ ਨੂੰ, ਬੱਚਿਆਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ Darbar Sahib ਜਿਹੜੀਆਂ ਪ੍ਰਬੰਧ ਹੇਠ ਸਰਾਵਾਂ ਅੱਠ ਚੱਲ ਰਹੀਆਂ ਹਨ, ਜਿਨ੍ਹਾਂ 'ਚ ਵੱਖ-ਵੱਖ ਸਰਾਵਾਂ 'ਚ ਵੱਖ-ਵੱਖ ਕਮਰੇ ਹਨ ਤੇ ਵੱਖ-ਵੱਖ ਰੇਟਾਂ ਦੇ ਵਿੱਚ ਜਿਹੜੇ ਸੰਗਤਾਂ ਨੂੰ ਕਮਰੇ ਦਿੱਤੇ ਜਾਂਦੇ ਹਨ। ਸਾਰਾਗੜ੍ਹੀ ਸਰਾਂ 'ਚ
ਸ਼ਰਾਰਤੀ ਲੋਕ ਇਹੋ ਜਿਹੇ ਹੁੰਦੇ ਨੇ ਕਿ ਜਿਹੜੀ ਜਾਲੀ ਵੈਬਸਾਈਟ ਬਣਾ ਕੇ ਤਾਂ ਇੱਕ ਠੱਗੀ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਦੋਂ ਸਰਾਵਾਂ ਦੇ ਨਾਂ ਤੇ ਠੱਗੀ ਕੀਤੀ ਜਾਂਦੀ ਸੀਗੀ, ਆਨਲਾਈਨ ਪੈਸੇ ਪਵਾ ਲਿੱਤੇ ਜਾਂਦੇ ਸਨ ਪਰ ਕਮਰੇ।
ਜਿਹੜੇ ਸ਼ਰਾਰਤੀ ਅਨਸਰ ਸਾਈਬਰ ਠੱਗ ਜਿਹੜੇ ਆ ਉਹ ਬੈਠੇ ਆ, ਉਹ ਉਹ ਵੀ ਐਕਟਿਵ ਹੋ ਜਾਂਦੇ ਹਨ ਤੇ ਪਰੰਤੂ ਸਾਡਾ I T wing ਜਿਹੜਾ ਉਹ ਨਾਲ ਦੀ ਨਾਲ ਇਹਨਾਂ ਨੂੰ ਚੈੱਕ ਕਰੀ ਜਾਂਦਾ ਕੋਈ ਜਾਲੀ ਵੈਬਸਾਈਟ ਨਾ ਬਣੇ। ਇਸ ਕਰਕੇ ਸੰਗਤਾਂ ਨੂੰ ਵੀ ਬੇਨਤੀ ਆ ਕਿ ਕੇਵਲ ਤੇ ਕੇਵਲ ਐਸ ਜੀ ਪੀ ਸੀ ਦੀ ਜਿਹੜੀ ਵੈਬਸਾਈਟ ਆ ਅਪਰੂਵਡ, ਉੱਤੇ ਕਮਰਾ ਬੁੱਕ ਕੀਤਾ ਜਾਵੇ। ਜਿਹੜੇ ਕਮਰਾ ਜਿਹੜਾ ਸਾਰਾਗੜ੍ਹੀ ਨਿਵਾਸ ਤੇ ਮਾਤਾ ਗੰਗਾ ਜੀ ਨਿਵਾਸ 'ਚ ਉਹ ਪੰਦਰਾਂ ਦਿਨ ਪਹਿਲਾਂ ਅਸੀਂ ਐਡਵਾਂਸ ਬੁਕਿੰਗ ਕਰਦੇ ਹਾਂ ਸ਼ੁਰੂ। ਉਹ ਜਿਹੜੀ ਵੈਬਸਾਈਟ ਹੈ W W W Sarai dot com, S G P C Sarai dot com 'ਤੇ ਕੀਤੀ ਜਾਵੇ। ਇਹ ਤੋਂ ਇਲਾਵਾ ਜਿਹੜੀਆਂ ਹੋਰ ਫੇਕ ਕੋਈ ਹੈਗੀਆਂ ਵਾ ਵੈਬਸਾਈਟ ਜਿਹੜੀਆਂ ਸਾਈਬਰ ਠੱਗ ਬਣਾ ਲੈਂਦੇ ਨੇ, ਉਹਨਾਂ 'ਤੇ ਕੋਈ ਵੀ ਕਮਰਾ ਨਾ ਬੁੱਕ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਤੇ ਦੱਸ ਦਈਏ ਕਿ ਸੂਬੇ ਭਰ ਦੇ ਵਿੱਚ ਠੰਡ ਦੀਆਂ ਛੁੱਟੀਆਂ ਜਿਹੜੀਆਂ ਪੈਣ ਪੈਣ ਜਾ ਰਹੀਆਂ ਨੇ, ਤਾਂ ਉੱਥੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਜੋ ਸੰਗਤ ਵੱਡੇ ਪੱਧਰ ਦੇ ਉੱਤੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਰਹੀ ਹੈ, ਤਾਂ ਖਾਸ ਤੌਰ ਦੇ ਉੱਤੇ ਸੰਗਤ ਦੀ ਰਿਹਾਇਸ਼ ਵਾਸਤੇ ਕੀ ਕੁਝ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਵੱਡੇ ਪੱਧਰ ਤੇ ਸੰਗਤ ਆਏਗੀ, ਇੱਕ ਤਰਫਾ ਸੰਗਤ ਜ਼ਿਆਦਾ ਹੋਣੀ ਹੈ, ਦੂਜੇ ਤਰਫਾ ਠੰਡ ਦਾ ਜਿਹੜਾ ਇਹ ਮੌਸਮ ਹੋਏਗਾ, ਕਿਉਂਕਿ ਧੁੰਦ ਜਿਹੜੀ ਆ, ਧੁੰਦ ਦਾ ਵੀ ਅਲਰਟ ਜਿਹੜਾ ਮੌਸਮ ਵਿਭਾਗ ਵੱਲੋਂ ਕਰ ਦਿੱਤਾ ਗਿਆ। ਤਾਂ ਸਾਡੇ ਨਾਲ ਜੋ ਮੈਨੇਜਰ ਸਾਹਿਬਾਨ ਮੌਜੂਦ ਹੈਗੇ ਨੇ ਗੁਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਮੈਨੇਜਰ ਸਾਹਿਬ, ਇੱਕ ਤਰਫਾ ਠੰਡ ਜਿਹੜੀ ਹੈ ਦਿਨੋਂ ਦਿਨ ਵੱਧਦੀ ਜਾ ਰਹੀ ਆ, ਤਾਂ ਉੱਥੇ ਹੀ ਦੂਸਰੇ ਤਰਫਾ ਗੱਲ ਕਰੀਏ ਕਿ ਸੂਬੇ ਭਰ 'ਚ ਛੁੱਟੀਆਂ ਦੇ ਜਿਹੜਾ ਐਲਾਨ ਜੋ ਕਰ ਦਿੱਤਾ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਕੂਲ ਦੇ ਵਿੱਚ ਛੁੱਟੀਆਂ ਜਿਹੜੀਆਂ ਹੋ ਜਾਣਗੀਆਂ ਬੱਚਿਆਂ ਨੂੰ, ਤਾਂ ਸੰਗਤ ਵੱਡੇ ਪੱਧਰ ਤੇ ਆਏਗੀ, ਤਾਂ ਕੀ ਕੁਝ ਪ੍ਰਬੰਧ ਸਰਾਵਾਂ ਦੇ ਵਿੱਚ ਕੀਤੇ ਗਏ ਨੇ?
ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਬੰਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਧਰਤੀ ਤੇ ਰੂਹਾਨੀਅਤ ਦਾ ਕੇਂਦਰ, ਜਿੱਥੇ ਸਾਰੀ ਦੁਨੀਆ ਤੋਂ ਲੋਕ ਨਤਮਸਤਕ ਹੋਣ ਲਈ ਆਉਂਦੇ ਹਨ, ਜਿੱਥੇ ਸੰਗਤਾਂ ਤਕਰੀਬਨ ਹਰ ਰੋਜ਼ ਇੱਥੇ ਲੱਖਾਂ ਦੀ ਤਾਦਾਦ 'ਚ ਮੱਥਾ ਟੇਕਦੀਆਂ ਹਨ। ਉੱਥੇ ਹੁਣ ਜਿਹੜੀਆਂ ਸਰਦੀਆਂ ਦੀਆਂ ਛੁੱਟੀਆਂ ਹੋਣ ਜਾ ਰਹੀਆਂ ਵੀਹ ਤਰੀਕ ਤੋਂ, ਉਹਦੇ ਸਬੰਧ 'ਚ ਮਾਣਯੋਗ ਪ੍ਰਧਾਨ ਸਾਹਿਬ ਵੱਲੋਂ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਹਨ ਕਿ ਸੰਗਤਾਂ ਨੂੰ ਰਿਹਾਇਸ਼ 'ਚ, ਉਹਨਾਂ ਦੇ ਰਹਿਣ 'ਚ, ਉਹਨਾਂ ਦੇ ਮੱਥਾ ਟੇਕਣ 'ਚ, ਸਾਰੇ ਪ੍ਰਬੰਧਾਂ 'ਚ ਕਿਸੇ ਕਿਸਮ ਦੀ ਕੋਈ ਕਮੀ ਨਾ ਹੋਵੇ। ਉਹਦੇ ਤਹਿਤ ਹੀ ਅਸੀਂ ਜਿਹੜੇ ਸਰਾਵਾਂ ਦੇ ਵਿੱਚ ਗਰਮ ਮੈਟ ਜਿਹੜੇ ਉਹ ਵਿਛਾਏ ਹਨ, ਤਾਂ ਜੋ ਜਿਹੜੀ ਨੰਗੇ ਪੈਰ ਵੀ ਸੰਗਤ ਆਉਂਦੀ ਆ ਉਹਨਾਂ ਨੂੰ ਵੀ, ਜਾਂ ਕਿਸੇ ਨੇ ਰੈਸਟ ਕਰਨੀ ਆ ਉਹਨਾਂ ਨੂੰ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਹੋਵੇ। ਗਰਮ ਮੈਟਾਂ ਦੇ ਉੱਤੇ ਅਸੀਂ ਆਪਣੇ ਗੱਦੇ ਵਿਛਾਏ ਹਨ। ਪ੍ਰੋਪਰ ਜਿਹੜੀ ਸਾਰਾਗੜ੍ਹੀ ਨਿਵਾਸ ਉੱਤੇ ਤੇ ਸਾਡੀ ਫੁੱਲੀ ਹੀਟਿੰਗ ਹੈ ਨਾ, ਉਸ ਤਰ੍ਹਾਂ ਹੀਟਿੰਗ ਹੈ। ਜਿਹੜੀ ਬਾਕੀ ਸਰਾਵਾਂ ਉੱਥੇ ਵੀ ਅਸੀਂ ਇਹੋ ਜਿਹਾ ਜਿਹੜਾ ਖਾਸ ਧਿਆਨ ਰੱਖਿਆ ਕਿ ਸੰਗਤਾਂ ਨੂੰ, ਬੱਚਿਆਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ।
ਮੈਨੇਜਰ ਸਾਹਿਬ, ਜਿਹੜੀ ਸੰਗਤ ਗੁਰੂ ਘਰਾਂ ਵਿਖੇ ਆਏਗੀ ਦਰਸ਼ਨ ਦਿਦਾਰੇ ਕਰਨ ਵਾਸਤੇ, ਤਾਂ ਕਈ ਵਾਰ ਇਹ ਵੀ ਹੋ ਜਾਂਦਾ ਕਿ ਸੰਗਤ ਇੰਨੀ ਜ਼ਿਆਦਾ ਹੋ ਜਾਂਦੀ ਕਿ ਸਰਾਵਾਂ ਦੇ ਪ੍ਰਬੰਧ ਘੱਟ ਜਾਂਦੇ, ਕਹਿ ਲਈਏ ਸਰਾਵਾਂ ਘੱਟ ਜਾਂਦੀਆਂ ਨੇ, ਸੰਗਤ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਤਾਂ ਕਈ ਹੋਟਲ ਵਾਲਿਆਂ ਨੂੰ ਵੀ ਬੇਨਤੀ ਕਰਨੀ ਪੈਂਦੀ ਹੈ। ਤਾਂ ਕੁੱਲ ਜੇ ਸਰਾਵਾਂ ਦੀ ਗੱਲ ਕਰੀਏ ਤਾਂ ਕਿੰਨੀਆਂ ਸਰਾਵਾਂ ਜੋ ਗੁਰੂ ਘਰ ਦੇ ਨਾਲ ਲੱਗਦੀਆਂ, ਗੁਰੂ ਘਰ ਦੀਆਂ ਸਰਾਵਾਂ ਹੈਗੀਆਂ ਨੇ?
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ Darbar Sahib ਜਿਹੜੀਆਂ ਪ੍ਰਬੰਧ ਹੇਠ ਸਰਾਵਾਂ ਅੱਠ ਚੱਲ ਰਹੀਆਂ ਹਨ, ਜਿਨ੍ਹਾਂ 'ਚ ਵੱਖ-ਵੱਖ ਸਰਾਵਾਂ 'ਚ ਵੱਖ-ਵੱਖ ਕਮਰੇ ਹਨ ਤੇ ਵੱਖ-ਵੱਖ ਰੇਟਾਂ ਦੇ ਵਿੱਚ ਜਿਹੜੇ ਸੰਗਤਾਂ ਨੂੰ ਕਮਰੇ ਦਿੱਤੇ ਜਾਂਦੇ ਹਨ। ਸਾਰਾਗੜ੍ਹੀ ਸਰਾਂ 'ਚ ਇੱਕ ਹਜ਼ਾਰ ਤੇ ਸੋਲਾਂ ਸੌ ਰੁਪਏ ਦੇ ਕਮਰੇ ਹਨ। ਬਾਕੀ ਸਰਾਵਾਂ 'ਚ ਤਕਰੀਬਨ ਪੰਜ ਸੌ, ਸੱਤ ਸੌ ਤੇ ਨੌ ਸੌ ਰੁਪਈਆ ਇੱਥੇ ਸਰਾਵਾਂ ਦੇ ਰੇਟ ਜਿਹੜੇ ਉਹ ਸੰਗਤਾਂ ਨੂੰ ਦਿੱਤੇ ਜਾਂਦੇ ਹਨ। ਇਹਦੇ ਤਹਿਤ ਜਿਹੜੀਆਂ ਸੰਗਤਾਂ ਕਿਸੇ ਵੇਲੇ ਸਾਡੇ ਕੋਲ ਲੋੜ ਤੋਂ ਵੱਧ ਜਿੱਦਾਂ ਆ ਜਾਂਦੀਆਂ ਹਨ, ਕਮਰੇ ਘੱਟ ਜਾਂਦੇ ਹਨ, ਉਹਦੇ ਵਾਸਤੇ ਅਸੀਂ ਜਿਹੜਾ ਹਾਲਾਂ 'ਚ ਵੀ ਪ੍ਰਬੰਧ ਕੀਤਾ, ਨਾਲ ਸਕੂਲਾਂ 'ਚ ਸਾਨੂੰ ਪ੍ਰਬੰਧ ਕਰਨਾ ਪੈਂਦਾ। ਭਾਈ ਗੁਰਦਾਸ ਹਾਲ ਸਾਡੇ ਕੋਲ ਹਾਲ ਹੈਗੇ ਦੋ ਵੱਡੇ, ਬਾਕੀ ਸਰਾਵਾਂ 'ਚ ਜਿੱਥੇ ਹਾਲ ਆ ਨਾਲ ਅਸੀਂ ਸੈਪਰੇਟ ਵਾਸ਼ਰੂਮ ਨਵੇਂ ਬਣਾਏ ਆ, ਉਹ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੰਦੇ।
ਮੈਨੇਜਰ ਸਾਹਿਬ, ਜਦੋਂ ਸੰਗਤ ਵੱਡੇ ਪੱਧਰ ਤੇ ਪਹੁੰਚਦੀ ਆ ਗੁਰੂ ਘਰ ਵਿਖੇ, ਤਾਂ ਕਈ ਵਾਰ ਇਹੋ ਜਿਹੇ ਵੀ ਹਾਲਾਤ ਹੁੰਦੇ ਨੇ ਕਿ ਜਦੋਂ ਸੰਗਤ ਆਵੇ ਤਾਂ ਸੰਗਤ ਨੂੰ ਕਿਤੇ ਨਾ ਕਿਤੇ, ਕਿਉਂਕਿ ਠੰਡ ਨਾ ਲੱਗੇ, ਜਦੋਂ ਤੁਸੀਂ ਕਿਹਾ ਕਿ ਬਲੋਰ ਜਿਹੜੇ ਆ ਐਨ ਆਰ ਆਈ ਸਰਾਂ ਦੇ ਵਿੱਚ, ਸਾਰਾਗੜ੍ਹੀ ਸਰਾਂ ਦੇ ਵਿੱਚ ਹੈਗੇ ਨੇ, ਤਾਂ ਇਦਾਂ ਦੇ ਪ੍ਰਬੰਧ ਬਾਕੀ ਸਰਾਵਾਂ ਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਹੋਣਗੇ?
ਹਾਂਜੀ, ਤਕਰੀਬਨ ਜਿਹੜੀਆਂ ਹੁਣ ਨਵੀਆਂ ਮਾਡਰਨ ਤਰੀਕੇ ਨਾਲ ਜਿਹੜੀਆਂ ਸਰਾਵਾਂ ਬਣ ਰਹੀਆਂ ਹਨ, ਉਹ ਤਕਰੀਬਨ ਸਾਰਾਗੜ੍ਹੀ ਦੀ ਤਰ੍ਹਾਂ ਤੇ ਹੀ ਬਣ ਗਈਆਂ, ਜਿੱਥੇ ਫੁੱਲੀ ਏਸੀ, ਫੁੱਲੀ ਹੀਟਿੰਗ ਹੋਏਗੀ, ਉੱਥੇ ਵੀ ਜਿਹੜੀਆਂ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਹੋਊਗੀ। ਪਰੰਤੂ ਉਹਨਾਂ ਨੂੰ ਬਣਦਿਆਂ ਨੂੰ ਜਿੰਨਾ ਟਾਈਮ ਲੱਗੂਗਾ ਉਹ ਸੰਗਤਾਂ ਦੇ ਹੈਂਡਓਵਰ ਜਲਦੀ ਤੋਂ ਜਲਦੀ ਕੀਤੀਆਂ ਜਾਣਗੀਆਂ। ਇਹਦੇ ਤਹਿਤ ਜਿਹੜੀ ਸਭ ਤੋਂ ਵੱਡੀ ਸਰਾਂ ਅਕਾਲੀ ਮਾਰਕੀਟ 'ਚ ਬਣ ਜਾ ਰਹੀ ਹੈ, ਤਕਰੀਬਨ ਦੋ ਹਜ਼ਾਰ ਕਮਰਾ ਉੱਥੇ ਤਿਆਰ ਹੋਣਾ, ਉਹ ਵੀ ਜਿਹੜੀ ਆਉਣ ਵਾਲੇ ਸੰਗਤਾਂ ਨੂੰ ਜਿਹੜੀਆਂ ਸਮੇਂ 'ਚ ਸੰਗਤਾਂ ਨੂੰ ਸਹੂਲਤ ਮਿਲੂਗੀ।
ਕੁੱਲ ਕਿਉਂਕਿ ਅੱਠ ਸਰਾਵਾਂ ਤੁਸੀਂ ਇਦਾਂ ਕਿਹਾ ਕਿ ਹਜੇ ਸੰਗਤਾਂ ਦੇ ਜੋ ਹਵਾਲੇ ਕੀਤੀਆਂ ਨੇ, ਲੇਕਿਨ ਇਸ ਤੋਂ ਇਲਾਵਾ ਕਿਹੜੀਆਂ ਕਿੰਨੀਆਂ ਸਰਾਵਾਂ ਹੋਰ ਤਿਆਰ ਹੋ ਰਹੀਆਂ?
ਅੱਠ ਸਰਾਵਾਂ ਜਿਹੜੀਆਂ ਸਾਡੇ ਕੋਲ ਚੱਲ ਰਹੀਆਂ, ਤਕਰੀਬਨ ਤਿੰਨ ਸਰਾਵਾਂ ਜਿਹੜੀਆਂ ਹੋਰ ਤਿਆਰ ਹੋਈਆਂ ਰਹੀਆਂ, ਭਾਈ ਜੈਤਾ ਜੀ ਨਿਵਾਸ ਤੇ ਅਕਾਲੀ ਮਾਰਕੀਟ ਤੇ ਇੱਕ ਹੈਗੀ ਹੈ ਦੂਜੀ ਭਗਤ ਨਾਮਦੇਵ ਜੀ ਨਿਵਾਸ। ਇਹ ਤਿੰਨ ਸਰਾਵਾਂ ਜਿਹੜੀਆਂ ਸਾਡੀਆਂ ਤਿਆਰ ਹੋ ਰਹੀਆਂ, ਇਹਨਾਂ 'ਚ ਤਕਰੀਬਨ ਸੌ ਸੌ ਕਮਰਾ, ਕਿਸੇ 'ਚ ਅੱਸੀ, ਕਿਸੇ 'ਚ ਨੱਬੇ ਨਾਲ ਹਾਲ ਆ। ਸੰਗਤਾਂ ਵਾਸਤੇ ਬਹੁਤ ਵਧੀਆ ਜਿਹੜੀ ਹੈ ਆਉਣ ਵਾਲੇ ਸਮੇਂ 'ਚ ਸਹੂਲਤ ਮਿਲੂਗੀ ਸੰਗਤਾਂ ਨੂੰ।
ਮੈਨੇਜਰ ਸਾਹਿਬ, ਲਾਸਟ ਸਵਾਲ ਹੈ ਕਿ ਬੀਤੇ ਦਿਨਾਂ 'ਚ ਜਿੱਦਾਂ ਖਬਰ ਸਾਹਮਣੇ ਆਈ ਸੀਗੀ ਕਿ ਜੋ ਕਈ ਸ਼ਰਾਰਤੀ ਲੋਕ ਇਹੋ ਜਿਹੇ ਹੁੰਦੇ ਨੇ ਕਿ ਜਿਹੜੀ ਜਾਲੀ ਵੈਬਸਾਈਟ ਬਣਾ ਕੇ ਤਾਂ ਇੱਕ ਠੱਗੀ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਦੋਂ ਸਰਾਵਾਂ ਦੇ ਨਾਂ ਤੇ ਠੱਗੀ ਕੀਤੀ ਜਾਂਦੀ ਸੀਗੀ, ਆਨਲਾਈਨ ਪੈਸੇ ਪਵਾ ਲਿੱਤੇ ਜਾਂਦੇ ਸਨ ਪਰ ਕਮਰੇ ਬੁੱਕ ਨਹੀਂ ਸੀ ਹੁੰਦੇ, ਤਾਂ ਇਹੋ ਜਿਹੇ ਲੋਕਾਂ ਤੇ ਵੀ ਇਹਨਾਂ ਦਿਨਾਂ 'ਚ ਜਿਹੜੀ ਆ ਖਾਸ ਤੌਰ ਦੇ ਉੱਤੇ ਨਿਗਾਹ ਰੱਖੀ ਜਾਏਗੀ?
ਤਕਰੀਬਨ ਜਿਹੜੇ ਜਦੋਂ ਛੁੱਟੀਆਂ ਹੁੰਦੀਆਂ ਨੇ, ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ, ਸਾਈਬਰ ਠੱਗ ਜਿਹੜੇ ਆ ਉਹ ਬੈਠੇ ਆ, ਉਹ ਉਹ ਵੀ ਐਕਟਿਵ ਹੋ ਜਾਂਦੇ ਹਨ ਤੇ ਪਰੰਤੂ ਸਾਡਾ I T wing ਜਿਹੜਾ ਉਹ ਨਾਲ ਦੀ ਨਾਲ ਇਹਨਾਂ ਨੂੰ ਚੈੱਕ ਕਰੀ ਜਾਂਦਾ ਕੋਈ ਜਾਲੀ ਵੈਬਸਾਈਟ ਨਾ ਬਣੇ। ਇਸ ਕਰਕੇ ਸੰਗਤਾਂ ਨੂੰ ਵੀ ਬੇਨਤੀ ਆ ਕਿ ਕੇਵਲ ਤੇ ਕੇਵਲ ਐਸ ਜੀ ਪੀ ਸੀ ਦੀ ਜਿਹੜੀ ਵੈਬਸਾਈਟ ਆ ਅਪਰੂਵਡ, ਉੱਤੇ ਕਮਰਾ ਬੁੱਕ ਕੀਤਾ ਜਾਵੇ। ਜਿਹੜੇ ਜਾਲੀ ਠੱਗ ਜਿਹੜੇ ਆਪਣੇ ਕਿਊ ਆਰ ਕੋਡ ਦੇ ਦਿੰਦੇ, ਉਹੋ ਜਿਹੀ ਸ਼੍ਰੋਮਣੀ ਕਮੇਟੀ ਵੱਲੋਂ ਇਹੋ ਜਿਹਾ ਕੋਈ ਨਹੀਂ ਹੈਗਾ। ਤਕਰੀਬਨ ਜਿਹੜੀ ਸਾਨੂੰ ਜਿਹੜੀ ਇੱਥੇ ਪੇਮੈਂਟ ਜਿਹੜੀ ਆਉਂਦੀ ਆ, ਉਹਦੀ ਅਸੀਂ ਬਕਾਇਦਾ ਰਸੀਪਟ ਮਿਲਦੀ ਆ, ਉਹ ਕਨਫਰਮ ਹੁੰਦੀ ਆ ਉਹਨਾਂ ਦੀ ਬੁਕਿੰਗ ਜਿਹੜੀ।
ਮੈਨੇਜਰ ਸਾਹਿਬ, ਲਾਸਟ ਸਵਾਲ ਹੈ ਕਿ ਸੰਗਤ ਨੂੰ ਇੱਕ ਵਾਰੀ ਜ਼ਰੂਰ ਦੱਸ ਦਿਓ ਕਿ ਅਗਰ ਕਮਰਾ ਬੁੱਕ ਕਰਾਉਣਾ ਹੋਵੇ ਤਾਂ ਕੀ ਪ੍ਰਕਿਰਿਆ ਹੈਗੀ ਆ ਕਮਰਾ ਬੁੱਕ ਕਰਾਉਣ ਦੀ, ਕਿਉਂਕਿ ਜੋ ਸੰਗਤ ਭੋਲੀ ਭਾਲੀ ਸੰਗਤ ਕਿਸੇ ਵੀ ਠੱਗੀ ਦਾ ਸ਼ਿਕਾਰ ਨਾ ਹੋ ਸਕੇ।
ਸੰਗਤਾਂ ਨੂੰ ਕਮਰਾ ਜਿਹੜਾ ਸਾਰਾਗੜ੍ਹੀ ਨਿਵਾਸ ਤੇ ਮਾਤਾ ਗੰਗਾ ਜੀ ਨਿਵਾਸ 'ਚ ਉਹ ਪੰਦਰਾਂ ਦਿਨ ਪਹਿਲਾਂ ਅਸੀਂ ਐਡਵਾਂਸ ਬੁਕਿੰਗ ਕਰਦੇ ਹਾਂ ਸ਼ੁਰੂ। ਉਹ ਜਿਹੜੀ ਵੈਬਸਾਈਟ ਹੈ W W W Sarai dot com, S G P C Sarai dot com 'ਤੇ ਕੀਤੀ ਜਾਵੇ। ਇਹ ਤੋਂ ਇਲਾਵਾ ਜਿਹੜੀਆਂ ਹੋਰ ਫੇਕ ਕੋਈ ਹੈਗੀਆਂ ਵਾ ਵੈਬਸਾਈਟ ਜਿਹੜੀਆਂ ਸਾਈਬਰ ਠੱਗ ਬਣਾ ਲੈਂਦੇ ਨੇ, ਉਹਨਾਂ 'ਤੇ ਕੋਈ ਵੀ ਕਮਰਾ ਨਾ ਬੁੱਕ ਕੀਤਾ ਜਾਵੇ।
ਜੀ ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਗੁਰਪ੍ਰੀਤ ਸਿੰਘ ਜੀ ਜੋ ਕਿ ਸਰਾਂ ਦੇ ਮੈਨੇਜਰ ਨੇ, ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਕਿ ਸੰਗਤਾਂ ਵੱਡੇ ਪੱਧਰ ਤੇ ਆਉਣਗੀਆਂ, ਕਿਉਂਕਿ ਸਕੂਲਾਂ 'ਚ ਛੁੱਟੀਆਂ ਪੈ ਚੁੱਕੀਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਤ ਦਾ ਭਰਵਾਂ ਇਕੱਠ, ਵੱਡਾ ਇਕੱਠ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚੇਗਾ। ਤਾਂ ਉਹਨਾਂ ਦੀ ਰਿਹਾਇਸ਼ ਵਾਸਤੇ ਹੁਣ ਪ੍ਰਬੰਧ ਦੀ ਗੱਲ ਕਰੀਏ ਤਾਂ ਪ੍ਰਬੰਧ ਜਿਹੜੇ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਸੰਗਤ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਦਰਸ਼ਨ ਕਰੇਗੀ। ਤਾਂ ਉੱਥੇ ਠੰਡ ਦਾ ਜੋ ਮੌਸਮ ਹੈ ਉਹ ਵੀ ਦਿਨੋਂ ਦਿਨ ਠੰਡ ਜਿਹੜੀ ਆ ਵੱਧਦੀ ਦਿਖਾਈ ਦੇ ਰਹੀ ਆ, ਤਾਂ ਧੁੰਦ ਜਿਹੜੀ ਆ ਆਉਣ ਵਾਲੇ ਦਿਨਾਂ 'ਚ ਉਹ ਵੀ ਵੱਧਦੀ ਦਿਖਾਈ ਦੇਗੀ, ਜਿਸ ਨੂੰ ਲੈ ਕੇ ਕਿ ਹੁਣ ਸ਼੍ਰੋਮਣੀ ਕਮੇਟੀ ਵੱਲੋਂ ਪੁਖਤਾ ਪ੍ਰਬੰਧ ਸੰਗਤਾਂ ਦੀ ਸੁੱਖ ਸਹੂਲਤ ਵਾਸਤੇ ਕਰ ਲਿੱਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।